ਗਉੜੀ ਮਹੱਲਾ ਪਹਿਲਾ। ਬ੍ਰਹਮੈ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛਤਾਨਿਆ। ਬ੍ਰਹਮੈ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ, ਵੇਦ ਕੀ ਬਿਪਤ ਪੜੀ ਪਛਤਾਨਿਆ। ਜਿਹ ਪ੍ਰਭ ਸਿਮਰੇ ਤਹੀ ਮਨ ਮਾਨਿਆ, ਐਸਾ ਗਰਭ ਬੁਰਾ ਸੰਸਾਰੇ। ਜਿਸ ਗੁਰ ਮਿਲੈ ਤਿਸ ਗਰਭ ਨਿਵਾਰੇ। ਰਹਾਉ। ਬਲ ਰਾਜਾ ਮਾਇਆ ਹੰਕਾਰੀ, ਬਲ ਰਾਜਾ ਮਾਇਆ ਹੰਕਾਰੀ, ਜਗਨ ਕਰੇ ਬਹੁ ਭਾਰ ਅਫਾਰੀ। ਬਿਨ ਗੁਰ ਪੂਛੈ ਜਾਏ ਪਿਆਰੀ, ਬਿਨ ਗੁਰ ਪੂਛੈ ਜਾਏ ਪਿਆਰੀ। ਹਰੀ ਚੰਦ ਦਾਨ ਕਰੇ ਜਸ ਲੇਵੇ, ਬਿਨ ਗੁਰ ਅੰਤ ਨ ਪਾਏ ਅਭੇਵੇ। ਆਪ ਭੁਲਾਏ ਆਪੇ ਮਤ ਦੇਵੇ, ਦੁਰਮਤ ਹਰਨਾਖਸ ਦੁਰਾਚਾਰੀ। ਪ੍ਰਭ ਨਰੈਣ ਗਰਭ ਪਰਹਾਰੀ। ਪ੍ਰਹਲਾਦ ਉਧਾਰੇ ਕਿਰਪਾ ਧਾਰੀ, ਪ੍ਰਹਲਾਦ ਉਧਾਰੇ ਕਿਰਪਾ ਧਾਰੀ। ਭੂਲੋ ਰਾਵਣ ਮੁਗਧ ਅਚੇਤ, ਲੂਟੀ ਲੰਕਾ ਸੀਸ ਸਮੇਤ। ਗਰਭ ਗਿਆ ਬਿਨ ਸਤਿਗੁਰ ਹੇਤ, ਗਰਭ ਗਿਆ ਬਿਨ ਸਤਿਗੁਰ ਹੇਤ। ਬਾਦਸ਼ਾਹ ਮਦ ਕੀਟ ਮਹਿ ਖਾਸਾ, ਹਰਨਾਖਸ ਲੈ ਨਖੋ ਬਿਦਾਸਾ। ਦੈਤ ਸੰਘਾਰੇ ਬਿਨ ਭਗਤ ਅਬਿਨਾਸਾ। ਵਾਹਿਗੁਰੂ। ਦੈਤ ਸੰਘਾਰੇ ਬਿਨ ਭਗਤ ਅਭਿਆਸਾ। ਜਰਾ ਸੰਧ ਕਲ ਜਮਨ ਸੰਘਾਰੇ, ਕਾਲ ਜਮਨ ਸੰਘਾਰੇ, ਰਕਤ ਬੀਜ ਕਾਲ ਨੇਮ ਬਿਦਾਰੇ। ਦੈਂਤ ਸੰਘਾਰ ਸੰਤ ਨਿਸਤਾਰੇ, ਆਪੇ ਸਤਿਗੁਰ ਸ਼ਬਦ ਵਿਚਾਰੇ। ਦੂਜੇ ਭਏ ਦੈਂਤ ਸੰਘਾਰੇ, ਗੁਰਮੁਖ ਸਾਚ ਭਗਤ ਨਿਸਤਾਰੇ। ਬੂਢਾ ਦੁਰਜੋਧਨ ਪਤ ਖੋਈ, ਰਾਮ ਨ ਜਾਣਿਆ ਕਰਤਾ ਸੋਈ। ਜਨ ਕੋ ਦੂਖ ਪਚੇ ਦੁਖ ਹੋਈ, ਜਨ ਕੋ ਦੂਖ ਪਚੈ ਦੁਖ ਹੋਈ। ਜਨਮੇਜੈ ਗੁਰ ਸ਼ਬਦ ਨਾ ਜਾਣਿਆ, ਕਿਉ ਸੁਖ ਪਾਵੇ ਭਰਮ ਭੁਲਾਨਿਆ। ਇਕ ਤਿਲ ਭੂਲੇ ਬਹੁਰ ਪਛਤਾਨਿਆ। ਕੰਸ ਕੇਸ ਚੰਡੂਰ ਨ ਕੋਈ, ਰਾਮ ਨ ਚੀਨਿਆ ਆਪਣੀ ਪਤ ਖੋਈ। ਬਿਨ ਜਗਦੀਸ਼ ਨ ਰਾਖੇ ਕੋਈ, ਬਿਨ ਜਗਦੀਸ਼ ਨ ਰਾਖੇ ਕੋਈ। ਬਿਨ ਗੁਰ, ਬਿਨ ਗੁਰ ਗਰਬ ਨ ਮੇਟਿਆ ਜਾਏ, ਗੁਰਮਤਿ ਧਰਮ ਧੀਰਜ ਹਰ ਨਾਏ। ਨਾਨਕ ਨਾਮ ਮਿਲੈ ਗੁਣ ਗਾਏ, ਨਾਨਕ ਨਾਮ ਮਿਲੈ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ। ਸ਼ੁਕਰ ਹੈ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ 224 ਤੇ 225 ਤੇ ਸੁਭਾਇਮਾਨ ਸ਼ਬਦ ਪੜ੍ਹਿਆ। ਇਹ ਗਉੜੀ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਦਾਤਾ ਜੀ ਨੇ ਆਪਾਂ ਨੂੰ ਸਮਝਾਉਣਾ ਕੀਤਾ ਵੀ ਬ੍ਰਹਮੇ ਗਰਬ ਕੀਆ ਨਹੀਂ ਜਾਣਿਆ, ਵੀ ਜਿਹਨੇ ਆਪਣੇ ਆਪ ਤੇ, ਗਰਬ ਦਾ ਮਤਲਬ ਹੁੰਦਾ ਹੰਕਾਰ, ਜਿਹਨੇ ਆਪਣੇ ਆਪ ਤੇ ਮਾਣ ਹੰਕਾਰ ਕੀਤਾ, ਆਪਣੇ ਆਪ ਨੂੰ ਵੱਡਾ ਸਮਝਿਆ, ਆਪਣੇ ਆਪ ਨੂੰ ਬੜਾ ਦਾਨੀ ਸਮਝਿਆ, ਉਹਨਾਂ ਬਾਰੇ ਸਤਿਗੁਰੂ ਦੱਸਦੇ ਨੇ। ਆਓ ਸਤਸੰਗੀ ਜਨੋ, ਗੁਰੂ ਪਿਆਰ ਵਾਲਿਓ, ਧਿਆਨ ਨਾਲ ਸ਼ਬਦ ਨੂੰ ਸੁਣੀਏ। ਮਹਾਰਾਜ ਕਹਿੰਦੇ ਨਾ, ਬ੍ਰਹਮੇ ਗਰਬ ਕੀਆ ਨਹੀਂ ਜਾਣਿਆ, ਬ੍ਰਹਮੇ ਨੇ ਹੰਕਾਰ ਕੀਤਾ, ਉਹ ਪ੍ਰਭੂ ਪਰਮਾਤਮਾ ਨੂੰ ਨਹੀਂ ਜਾਣਿਆ। ਕੀ ਕਹਿੰਦੇ ਨੇ ਸਤਿਗੁਰੂ? ਵਾਹਿਗੁਰੂ, ਵਾਹਿਗੁਰੂ। ਬ੍ਰਹਮੇ ਗਰਬ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛਤਾਨਿਆ। ਬ੍ਰਹਮਾ ਨੇ ਹੰਕਾਰ ਕੀਤਾ ਕਿ ਮੈਂ ਇਤਨਾ ਵੱਡਾ ਹਾਂ ਕਿ ਮੈਂ ਕੇਵਲ ਕਮਲ ਦੀ ਨਾਭੀ ਵਿੱਚੋਂ ਕਿਵੇਂ ਜੰਮ ਸਕਦਾ ਹਾਂ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੂਖਮ ਤੋਂ ਸੂਖਮ ਜੀਵ ਨੂੰ ਪੈਦਾ ਕਰਦਾ। ਭੂਰੀ ਕੀੜੀ ਦੇਖੋ, ਆਪਾਂ ਸਭ ਤੋਂ ਬਰੀਕ ਭੂਰੀ ਕੀੜੀ ਦੇਖਦੇ ਹਾਂ, ਕਿਉਂਕਿ ਹੁਣ ਤਾਂ ਮਤਲਬ ਵੀ ਉਹ ਜਿਹੜੇ ਉਹ ਸਿਸਟਮ ਬਣ ਗਿਆ, ਮਾਈਕ੍ਰੋਸਕੋਪ ਕਹਿੰਦੇ ਆ ਜਿਹਨੂੰ, ਜਾਂ ਦੂਰਬੀਨ ਨਾਲ ਦੇ, ਮਤਲਬ ਜਿਵੇਂ ਆਪਾਂ ਦਹੀਂ ਦੇ ਵਿੱਚ ਵੀ ਜੀਵ ਦੇਖ ਲੈਂਦੇ ਨੇ, ਹੈ ਨਾ, ਪਸੀਨੇ ਵਾਲੇ ਜੀਵ ਵੀ ਦੇਖੇ ਜਾਂਦੇ ਨੇ ਜਿਹੜੇ ਦਿਖਦੇ ਹੀ ਨਹੀਂ। ਇਹ ਜਦੋਂ ਮਤਲਬ ਇਹ ਸਿਸਟਮ ਨਹੀਂ ਸੀ, ਉਦੋਂ ਆਪਾਂ ਛੋਟੇ ਤੋਂ ਛੋਟਾ ਜੀਵ ਭੂਰੀ ਕੀੜੀ ਸਮਝਦੇ ਸੀ। ਭੂਰੀ ਕੀੜੀ ਵੀ ਉਤਪਤੀ ਹੁੰਦੀ ਆ, ਭੂਰੀ ਕੀੜੀ ਤੋਂ ਵੀ ਉਹਦੀ ਜਨਸੰਖਿਆ ਵੱਧਦੀ ਆ। ਭੂਰੀ ਕੀੜੀ ਦੇ ਵੀ ਗਾਂਹ ਬੱਚੇ ਹੁੰਦੇ ਨੇ, ਆਂਡੇ ਦਿੰਦੀ ਆ, ਉਹਨਾਂ ਵਿੱਚੋਂ ਬੱਚੇ ਨਿਕਲਦੇ ਨੇ। ਉਹ ਕੁਦਰਤ ਦਾ ਕਰਿਸ਼ਮਾ। ਮਹਾਰਾਜ ਇਹ ਸਮਝਾਉਂਦੇ ਨੇ, ਇੱਥੇ ਉਦਾਹਰਨਾਂ ਲਈ ਆਪਾਂ ਵੀ ਬ੍ਰਹਮੇ ਗਰਬ ਕੀਆ ਨਹੀਂ ਜਾਣਿਆ, ਵੀ ਆਮ ਮਿਥਿਹਾਸਕ ਕਥਾ ਇਹ ਕਹਿੰਦੀ ਆ ਵੀ ਬ੍ਰਹਮੇ ਨੇ ਇੱਕ ਕਮਲ ਦੀ ਨਾਲੀ ਚੋਂ ਜਨਮ ਲਿਆ। ਗੁਰਬਾਣੀ ਨਹੀਂ ਇਸ ਗੱਲ ਨੂੰ ਮੰਨਦੀ, ਕਿਉਂਕਿ ਗੁਰਬਾਣੀ ਤਾਂ ਕਹਿੰਦੀ ਆ, ਮਾਤ ਪਿਤਾ ਬਿਨ ਬਾਲ ਨਾ ਹੋਈਏ, ਬਿੰਮ ਬਿਨਾ ਕੈਸੇ ਕੱਪੜੇ ਧੋਈਏ। ਸਾਬਣ ਤੋਂ ਬਿਨਾਂ ਜਿਵੇਂ ਕੱਪੜੇ ਨਹੀਂ ਧੋਤੇ ਜਾਂਦੇ, ਉਸੇ ਤਰ੍ਹਾਂ ਮਾਤਾ ਪਿਤਾ ਦੇ ਸੰਜੋਗ ਤੋਂ ਬੱਚਾ ਨਹੀਂ ਪੈਦਾ ਹੋ ਸਕਦਾ। ਪਰਮਾਤਮਾ ਨੇ ਜੋੜੀ ਬਣਾਈ ਆ ਹਰੇਕ ਜੀਵਾਂ ਅੰਦਰ, ਪਸ਼ੂਆਂ ਪੰਛੀਆਂ ਅੰਦਰ, ਕੀੜਿਆਂ ਮਕੌੜਿਆਂ ਅੰਦਰ, ਜੀਵ ਜੰਤੂਆਂ ਨੂੰ, ਸਾਰੇ ਮਨੁੱਖਤਾ ਦੇ ਵਿੱਚ ਜੋੜੀ ਬਣਾਈ ਆ ਅਕਾਲ ਪੁਰਖ ਵਾਹਿਗੁਰੂ ਨੇ, ਜਿਹਦੇ ਸੰਯੋਗ ਦੇ ਨਾਲ ਉਤਪਤੀ ਹੁੰਦੀ ਹੈ। ਮਿਥਿਹਾਸ ਕਹਿੰਦਾ ਵੀ ਬ੍ਰਹਮਾ ਇੱਕ ਕਮਲ ਦੀ ਨਾਲੀ ਵਿੱਚੋਂ ਪੈਦਾ ਹੋਇਆ। ਸੋ ਸਤਿਗੁਰਾਂ ਨੇ ਉਹਦੇ ਬਾਰੇ ਵਿੱਚ ਦੱਸਿਆ, ਮਹਾਰਾਜ ਕਹਿੰਦੇ, ਬ੍ਰਹਮੇ ਗਰਬ ਕੀਆ ਨਹੀਂ ਜਾਣਿਆ। ਆਪਣੇ ਆਪ ਤੇ ਹੰਕਾਰ ਮਾਣ ਕੀਤਾ ਬ੍ਰਹਮਾ ਨੇ।
ਵੀ ਮੈਂ ਆਏਂ ਕਿਵੇਂ, ਮਤਲਬ ਮੈਂ ਕਮਲ ਦੀ ਨਾਲੀ ਵਿੱਚੋਂ ਕਿਵੇਂ ਪੈਦਾ ਹੋ ਸਕਦਾ? ਪਰ ਉਹ ਅਕਾਲ ਪੁਰਖ ਵਾਹਿਗੁਰੂ, ਆਪਾਂ ਸਮਝੀ ਆ ਗੱਲ, ਜਿਹੜਾ ਕੁਦਰਤ ਦਾ ਨਿਯਮ ਆ, ਕੁਦਰਤ ਦੇ ਨਿਯਮ ਮੁਤਾਬਕ ਇੱਕ ਸਾਰਿਆਂ ਤੋਂ ਬਰੀਕ ਆਪਾਂ ਨੂੰ ਆਹ ਸਥੂਲ ਅੱਖਾਂ ਨਾਲ ਦਿਸਣ ਵਾਲੀ ਕੀੜੀ 20 ਬੱਚੇ ਪੈਦਾ ਕਰਦੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ, ਉਹਦੀ ਕੁਦਰਤ ਮੁਤਾਬਕ। ਮਹਾਰਾਜ ਕਹਿੰਦੇ, ਬ੍ਰਹਮਾ ਨੇ ਹੰਕਾਰ ਕੀਤਾ ਕਿ ਮੈਂ ਇਤਨਾ ਵੱਡਾ ਹਾਂ, ਮੈਂ ਕਮਲ ਦੀ ਨਾਲੀ ਨਾਭੀ ਵਿੱਚੋਂ ਕਿਵੇਂ ਜੰਮ ਸਕਦਾ ਹਾਂ? ਉਸ ਨੇ ਪਰਮਾਤਮਾ ਦੀ ਬੇਅੰਤਤਾ ਨੂੰ ਨਹੀਂ ਸਮਝਿਆ ਵੀ ਉਹ ਕੁਝ ਵੀ ਕਰ ਸਕਦਾ ਅਕਾਲ ਪੁਰਖ ਵਾਹਿਗੁਰੂ। ਅੱਗੇ ਮਹਾਰਾਜ ਦੱਸਦੇ ਨੇ, ਵੇਦ ਕੀ ਬਿਪਤ ਪਰੀ ਪਛਤਾਨਿਆ। ਜਦੋਂ ਉਸ ਦਾ ਮਾਣ ਤੋੜਨ ਵਾਸਤੇ ਉਸ ਦੇ ਵੇਦਾਂ ਦੇ ਚੁਰਾਏ ਜਾਣ ਦੀ ਬਿਪਤਾ ਉਸ ਉੱਤੇ ਆ ਪਈ ਤਾਂ ਉਹ ਪਛਤਾਇਆ ਕਿ ਮੈਂ ਆਪਣੇ ਆਪ ਨੂੰ ਬੇਅਰਥ ਹੀ ਇਤਨਾ ਵੱਡਾ ਸਮਝਿਆ। ਫਿਰ ਪਛਤਾਉਣਾ ਪਿਆ ਉਹਨੂੰ ਵੀ ਹਾਂ, ਉਹ ਅਕਾਲ ਪੁਰਖ ਵਾਹਿਗੁਰੂ ਦੀ ਹੀ ਕਿਰਪਾ ਚੱਲਦੀ ਹੈ ਸਭ ਥਾਂ ਤੇ। ਅੱਗੇ ਮਹਾਰਾਜ ਨੇ ਦੱਸਿਆ, ਜਿਹ ਪ੍ਰਭ ਸਿਮਰੇ ਤਹੀ ਮਨ ਮਾਨਿਆ। ਜਦੋਂ ਉਸ ਬਿਪਤਾ ਵੇਲੇ ਉਸ ਨੇ ਪ੍ਰਮਾਤਮਾ ਨੂੰ ਸਿਮਰਿਆ ਤੇ ਪ੍ਰਮਾਤਮਾ ਨੇ ਉਸ ਦੀ ਸਹਾਇਤਾ ਕੀਤੀ, ਤਦੋਂ ਉਸ ਨੂੰ ਯਕੀਨ ਆਇਆ ਕਿ ਪ੍ਰਮਾਤਮਾ ਹੀ ਸਭ ਤੋਂ ਵੱਡਾ ਹੈ। ਨਹੀਂ, ਬ੍ਰਹਮਾ ਆਪਣੇ ਆਪ ਨੂੰ ਵੱਡਾ ਸਮਝਦਾ ਸੀ ਵੀ ਮੈਂ ਪੈਦਾ ਕਰ ਰਿਹਾ ਸਭ ਕੁਝ। ਸੰਸਾਰ ਮੰਨਦਾ ਹੈ, ਸਾਰਾ ਨਹੀਂ ਜੀ। ਜਿਹੜੇ ਗੁਰਮਤਿ ਵਾਲੇ ਆ ਉਹ ਨਹੀਂ, ਗੁਰਮਤਿ ਨੂੰ ਤਾਂ ਗੁਰਬਾਣੀ ਤੋਂ ਪਤਾ ਲੱਗ ਗਿਆ, ਗੁਰਮਤਿ ਮੁਤਾਬਕ ਗੁਰਮੁਖ ਨੂੰ ਤਾਂ, ਬਾਣੀ ਪੜ੍ਹਨ ਸੁਣਨ ਵਾਲਿਆਂ ਨੂੰ, ਜਾਂ ਪੜ੍ਹੇ ਲਿਖੇ ਹੋ ਗਏ ਲੋਕ ਬਹੁਤ ਜ਼ਿਆਦੇ, ਹੁਣ ਤਾਂ ਬਹੁਤ ਫਰਕ ਪੈ ਗਿਆ। ਜਾਣੀ ਪਹਿਲਾਂ ਉਸ ਸਮੇਂ ਦੀ ਗੱਲ ਕਰ ਲਓ, ਅੱਜ ਤੋਂ 500-600 ਸਾਲ ਪਹਿਲਾਂ। ਮਹਾਰਾਜ ਕਹਿੰਦੇ ਨਾ, ਫੇਰ ਬ੍ਰਹਮੇ ਨੂੰ ਯਕੀਨ ਆਇਆ ਕਿ ਪ੍ਰਮਾਤਮਾ ਹੀ ਸਭ ਤੋਂ ਵੱਡਾ ਹੈ। ਇੱਥੇ ਹੁਣ ਆਪਾਂ ਇਹ ਵੀ ਸਮਝਾਂਗੇ, ਐਸਾ ਗਰਬ ਬੁਰਾ ਸੰਸਾਰੇ। ਕਿਸੇ ਵੀ ਕਿਸਮ ਦਾ ਮਾਣ ਹੰਕਾਰ ਕਰਨਾ ਸੰਸਾਰ ਦੇ ਵਿੱਚ ਬੁਰਾ ਹੈ, ਮਹਾਰਾਜ ਕਹਿੰਦੇ, ਇਹ ਸਮਝਣਾ ਆਪਾਂ। ਐਸਾ ਗਰਬ ਬੁਰਾ ਸੰਸਾਰੇ, ਜਿਸ ਗੁਰ ਮਿਲੇ ਤਿਸ ਗਰਬ ਨਿਵਾਰੇ। ਮਹਾਰਾਜ ਕਹਿੰਦੇ, ਜਗਤ ਵਿੱਚ ਹੰਕਾਰ ਇੱਕ ਐਸਾ ਵਿਕਾਰ ਹੈ ਜੋ ਬਹੁਤ ਭੈੜਾ ਹੈ। ਵੱਡੇ ਵੱਡੇ ਅਖਵਾਣ ਵਾਲੇ ਵੀ ਜਦੋਂ ਹੰਕਾਰ ਦੇ ਢਹੇ ਚੜ੍ਹੇ ਤਾਂ ਬਹੁਤ ਖੁਆਰ ਹੋਏ। ਜਦੋਂ ਹੰਕਾਰ ਦੇ ਵੱਸ ਵਿੱਚ ਪਏ ਨਾ, ਉਦੋਂ ਉਹਨਾਂ ਨੂੰ ਬੜਾ ਪਛਤਾਉਣਾ ਪਿਆ।
ਅੱਗੇ ਮਹਾਰਾਜ ਕਹਿੰਦੇ ਨੇ, ਜਿਸ ਗੁਰ ਮਿਲੈ ਤਿਸ ਗਰਭ ਨਿਵਾਰੇ। ਇਹ ਜਦੋਂ ਵਿਕਾਰ ਦਾ ਰੋਗ ਜੋ ਬਹੁਤ ਵੱਡਾ ਹੈ, ਵੱਡੇ ਵੱਡੇ ਆਵਣ ਅਖਵਾਣ ਵਾਲੇ, ਵੱਡੇ ਵੱਡੇ ਅਖਵਾਣ ਵਾਲੇ ਵੀ ਜਦੋਂ ਹੰਕਾਰ ਦੇ ਢਹੇ ਚੜ੍ਹੇ ਤਾਂ ਬਹੁਤ ਖੁਆਰ ਹੋਏ। ਮਹਾਰਾਜ ਕਹਿੰਦੇ, ਤੇ ਜਿਸ ਗੁਰ ਮਿਲੈ ਤਿਸ ਗਰਭ ਨਿਵਾਰੇ। ਮਹਾਰਾਜ ਕਹਿੰਦੇ, ਜਿਸ ਭਾਗਾਂ ਵਾਲੇ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਗੁਰੂ ਉਸ ਦਾ ਹੰਕਾਰ ਦੂਰ ਕਰ ਦਿੰਦਾ ਹੈ। ਗੁਰੂ ਦਾ ਗਿਆਨ। ਵਲ ਰਾਜਾ ਮਾਇਆ ਹੰਕਾਰੀ, ਜਗਨ ਕਰੇ ਬਹੁ ਭਾਰ ਅਭਾਰੀ। ਮਹਾਰਾਜ ਕਹਿੰਦੇ, ਰਾਜੇ ਬਲ ਨੂੰ ਮਾਇਆ ਦਾ ਮਾਣ ਹੋ ਗਿਆ, ਉਸਨੇ ਬੜੇ ਜੱਗ ਕੀਤੇ, ਹੰਕਾਰ ਨਾਲ ਬਹੁਤ ਆਫਰਿਆ ਵੀ ਮੈਂ ਵੱਡਾ ਦਾਨੀ ਹਾਂ। ਹੰਕਾਰ ਹੋ ਗਿਆ ਨਾ ਦਾਨ ਕਰਨ ਦਾ ਵੀ ਮੈਂ ਵੱਡਾ ਦਾਨੀ ਹਾਂ, ਪਰ ਇਹ ਨਹੀਂ ਸੀ ਪਤਾ ਵੀ ਅਕਾਲ ਪੁਰਖ ਵਾਹਿਗੁਰੂ ਵੱਡਾ ਦਾਨੀ ਆ। ਸਾਰੇ ਜੀਵਾਂ ਨੂੰ ਪੈਦਾ ਕਰਕੇ ਸਾਰਿਆਂ ਦੀ ਸਾਂਭ ਸੰਭਾਲ ਕਰਨ ਵਾਲਾ ਇੱਕੋ ਇੱਕ ਵੱਡਾ ਦਾਨੀ ਅਕਾਲ ਪੁਰਖ ਵਾਹਿਗੁਰੂ ਹੈ। ਆਪਾਂ ਨੂੰ ਤਾਂ ਗੁਰਮਤਿ ਇਹ ਸਿਖਾਉਂਦੀ ਆ ਵੀ ਲੋੜਵੰਦ ਦੀ ਮਦਦ ਕਰਨੀ ਆ, ਘਾਲ ਖਾਏ ਕਿਸਾਤੋਂ ਦੇ, ਵੀ ਆਪਣੀ ਘਾਲਣਾ ਘਾਲ ਕੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਕਿਸੇ ਦੀ ਮਦਦ ਕਰ ਸਕਦਾ ਤੂੰ, ਕਰਨੀ ਆ ਭਾਈ। ਆਪਾਂ ਨੂੰ ਤਾਂ ਇਹ ਸਿਧਾਂਤ ਦਿੱਤਾ ਮਹਾਰਾਜ ਨੇ। ਦਾਨੀ ਤਾਂ ਵੱਡਾ ਉਹੀ ਆ। ਤੇ ਆਪਾਂ ਤਾਂ, ਮੈਂ ਵੀ ਵਿੱਚੇ ਹੀ ਕਹਿ ਲਓ, ਆਪਾਂ ਤਾਂ 10-11 ਰੁਪਈਏ ਸੰਗਰਾਂਦ ਵਾਲੇ ਦਿਨ ਦੇ ਕੇ ਵੀ ਚੱਲ ਯਾਰ ਦਾਨ ਕਰ ਦਿਆ ਕਰ, ਮਾੜਾ ਮੋਟਾ ਦਾਨ ਕਰ ਦੇ, ਅਸੀਂ ਤਾਂ ਇਹਨੂੰ ਦਾਨ ਸਮਝਦੇ। ਨਾ ਭਾਈ, ਦਾਨੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਆ। ਆਪਾਂ ਤਾਂ ਸਤਿਕਾਰ ਵਜੋਂ ਗੁਰੂ ਦੀ ਗੋਲਕ ਵਿੱਚ ਦਸਾਂ ਵੀਸਾਂ ਪਾ ਕੇ ਨਮਸਕਾਰ ਕਰਦੇ ਹਾਂ। ਉਹ ਵੀ ਗੁਰੂ ਦੀ ਗੋਲਕ ਜੋ ਲੋੜੀ ਦੇ ਕੰਮ ਤੇ ਲੱਗਦੇ ਆ ਪੈਸੇ। ਗੁਰੂ ਨੂੰ ਨਹੀਂ ਜ਼ਰੂਰਤ ਪੈਸਿਆਂ ਦੀ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਨਹੀਂ ਲੋੜ ਪੈਸਿਆਂ ਦੀ, ਮਾਇਆ ਦੀ ਨਾ। ਚਲੋ ਵਿੱਚੋਂ ਗੱਲ ਆ ਜਾਂਦੀ ਆ। ਮਹਾਰਾਜ ਕਹਿੰਦੇ, ਜਗਨ ਕਰੇ ਬਹੁ ਭਾਰ ਅਭਾਰੀ, ਵਲ ਰਾਜਾ ਮਾਇਆ ਹੰਕਾਰੀ। ਰਾਜੇ ਬਲ ਨੂੰ ਮਾਇਆ ਦਾ ਮਾਣ ਹੋ ਗਿਆ। ਜਗਨ ਕਰੇ ਬਹੁ ਭਾਰ ਅਭਾਰੀ, ਬੜਾ ਆਫਰ ਗਿਆ ਵੀ ਮੈਂ, ਉਸਨੇ ਬੜੇ ਜੱਗ ਕੀਤੇ, ਹੰਕਾਰ ਨਾਲ ਬਹੁਤ ਆਫਰਿਆ। ਇੰਦਰ ਦਾ ਸਿੰਘਾਸਨ ਖੋਹਣ ਲਈ ਉਸ ਨੂੰ 71, ਜਿਹਨੂੰ ਕੋਤਰੀ ਕਹਿੰਦੇ ਆ, 100 ਜੱਗ ਕੀਤੇ ਉਹਨੇ, 100 ਜੱਗ ਕੀਤੇ।
ਵੀ ਮੈਂ ਇੰਦਰ ਰਾਜੇ ਦਾ ਰਾਜ ਲੈ ਲੂੰਗਾ, ਹੰਕਾਰੀ ਹੋ ਗਿਆ। ਮਹਾਰਾਜ ਕਹਿੰਦੇ ਉਸਨੇ 7100 ਜੱਗ ਕੀਤੇ ਤੇ ਜੋ ਅਖੀਰਲਾ ਜੱਗ ਸੀ ਨਾ, ਜੋ ਅਖੀਰਲਾ ਜੱਗ ਸੀ ਨਿਰਵਿਘਨ ਸਿਰੇ ਚੜ੍ਹ ਜਾਂਦਾ ਤਾਂ ਇੰਦਰ ਦਾ ਰਾਜ ਖੋਹ ਲੈਂਦਾ। ਉਹਦਾ ਹੰਕਾਰ ਕਹਿੰਦਾ ਇਹ। ਪਰ ਉਹਦੇ ਵਿੱਚ ਆਪਾਂ ਇਤਿਹਾਸਕ ਗੱਲ ਸੁਣੀ ਆ ਇਹ ਵੀ ਉਹਨੇ ਮਤਲਬ ਆ ਕੇ ਜੀ ਉਹਦੇ ਵਿੱਚ ਵਿਘਨ ਪਾ ਤਾ, ਕਹਾਣੀ ਆ ਇੱਕ ਇਹ। ਮਹਾਰਾਜ ਕਹਿੰਦੇ ਨਾ, ਸਮਝਾਉਣਾ ਕਰਦੇ ਨੇ, ਸਿੰਘਾਸਣ ਖੋਹਣ ਲਈ, ਇੰਦਰ ਰਾਜੇ ਦਾ ਸਿੰਘਾਸਣ ਖੋਹਣ ਲਈ ਉਸਨੇ 100 ਜੱਗ ਕੀਤੇ। ਜੋ ਅਖੀਰਲਾ ਜੱਗ ਨਿਰਵਿਘਨ ਸਿਰੇ ਚੜ੍ਹ ਜਾਂਦਾ ਤਾਂ ਇੰਦਰ ਦਾ ਰਾਜ ਖੋਹ ਲੈਂਦਾ, ਪਰ ਉਹ ਚੜ੍ਹਿਆ ਨਹੀਂ ਸਿਰੇ। ਇੰਦਰ ਨੇ ਵਿਸ਼ਨੂੰ ਦੀ ਸਹਾਇਤਾ ਮੰਗੀ। ਵਿਸ਼ਨੂੰ ਬ੍ਰਹਮਾ ਦਾ ਰੂਪ ਧਾਰ ਕੇ ਦਾਨ ਮੰਗਣ ਆ ਗਿਆ। ਵਲ ਦੇ ਗੁਰੂ ਸ਼ੁਕਰ ਨੇ ਵਲ ਨੂੰ ਸਮਝਾਇਆ ਕਿ ਇਹ ਛਲ ਹੈ, ਇਸ ਵਿੱਚ ਨਾ ਫਸੀਂ। ਜਾਣੀ ਇੱਕ ਹਿੰਟ ਦਿੱਤਾ ਗੁਰੂ ਸਾਹਿਬ ਨੇ ਆਪਾਂ ਨੂੰ ਵੀ ਇਸ ਤਰ੍ਹਾਂ ਇਹ ਰਾਜੇ ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾਉਣ ਵਾਲੇ ਇਹ ਚੀਜ਼ਾਂ ਆਪਦੇ ਮਨ ਵਿੱਚ ਹੰਕਾਰ ਚੱਕੀ ਫਿਰਦੇ ਸੀ ਵੀ ਆਪਾਂ ਐਂ ਕਰਾਂਗੇ ਤਾਂ ਐਂ ਹੋ ਜੂ। ਅੱਗੇ ਸਮਝਾਉਣਗੇ ਸਤਿਗੁਰੂ, ਨਿਚੋੜ ਦੇਣਗੇ ਸਾਰਾ ਇਸ ਗੱਲ ਦਾ। ਬਿਨ ਗੁਰ ਪੂਛੇ ਜਾਏ ਪਿਆਰੀ। ਮਹਾਰਾਜ ਸਮਝਾਉਣਾ ਕਰਦੇ ਨੇ, ਪਰ ਮਾਇਆ ਦੇ ਮਾਣ ਵਿੱਚ ਆਪਣੇ ਗੁਰੂ ਦੀ ਸਲਾਹ ਲੈਣ ਤੋਂ ਬਿਨਾਂ ਉਸ ਨੇ ਬ੍ਰਾਹਮਣ ਰੂਪ ਧਾਰੀ ਵਿਸ਼ਨੂੰ ਨੂੰ ਦਾਨ ਦੇਣਾ ਮੰਨ ਲਿਆ ਤੇ ਪਤਾਲ ਵਿੱਚ ਚਲਾ ਗਿਆ। ਇੱਕ ਮੈਂ ਬਾਰ-ਬਾਰ ਫੇਰ ਕਹਤਾ ਜੀ, ਇਹ ਇਤਿਹਾਸਕ ਕਹਾਣੀ ਦੱਸ ਰਹੇ ਨੇ ਮਹਾਰਾਜ। ਹਰੀ ਚੰਦ ਦਾਨ ਕਰੇ ਜਸ ਲੇਵੇ। ਹਰੀ ਚੰਦ ਰਾਜਾ ਹੋਇਆ, ਉਹ ਵੀ ਦਾਨ ਕਰ ਕਰਕੇ ਜਸ ਲੈ ਰਿਹਾ। ਆਪਾਂ ਪਹਿਲਾਂ ਗੱਲ ਕਰ ਲਈ ਵੀ ਵੱਡਾ ਜਿਹੜਾ ਦਾਨੀ ਆ ਉਹ ਅਕਾਲ ਪੁਰਖ ਵਾਹਿਗੁਰੂ ਆ, ਕੁਦਰਤ ਨੂੰ ਪੈਦਾ ਕਰਕੇ ਜੀਵਾਂ ਨੂੰ ਸੋਹਣੇ ਸੁੰਦਰ ਸਰੀਰ ਦੇ ਕੇ ਉਹਨਾਂ ਦੀ ਸਾਂਭ ਸੰਭਾਲ ਕਰਦਾ। ਵੱਡਾ ਦਾਨੀ ਉਹ ਆ ਅਕਾਲ ਪੁਰਖ ਵਾਹਿਗੁਰੂ। ਇੱਥੇ ਹੁਣ ਦੱਸਦੇ ਨੇ ਮਹਾਰਾਜ, ਹਰੀ ਚੰਦ ਦਾਨ ਕਰੇ ਜਸ ਲੇਵੇ। ਰਾਜਾ ਹਰੀ ਚੰਦ ਵੀ ਦਾਨ ਕਰਦਾ ਸੀ, ਦਾਨ ਦੀ ਸੋਭਾ ਵਿੱਚ ਹੀ ਮਸਤ ਰਿਹਾ। ਵੀ ਮੈਂ ਮਸਤੀ ਚੜ੍ਹੀ ਗਈ, ਮਾਣ ਹੋ ਗਿਆ, ਮਾਣ ਦੀ ਮਸਤੀ ਕਹਿ ਲਓ, ਦਾਨ ਦੀ।
ਮਹਾਰਾਜ ਕਹਿੰਦੇ, ਬਿਨ ਗੁਰ ਅੰਤ ਨ ਪਾਇਆ ਪਾਏ ਅਭੇਵੇ। ਸਤਿਗੁਰੂ ਕਹਿੰਦੇ, ਜਿੰਨਾ ਮਰਜ਼ੀ ਦਾਨ ਕਰ ਲਾ, ਜੋ ਮਰਜ਼ੀ ਕਰ ਲਾ, ਬਿਨਾਂ ਗੁਰੂ ਗਿਆਨ ਤੋਂ, ਗੁਰੂ ਤੋਂ ਬਿਨਾਂ ਉਹ ਵੀ ਇਹ ਨਾ ਸਮਝ ਸਕਿਆ ਕਿ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਵੀ ਉਹ ਐਡਾ ਵੱਡਾ ਦਾਨੀ ਹੈ, ਤੂੰ ਆਪਣੇ ਆਪ ਨੂੰ ਦਾਨੀ ਸਮਝੀ ਫਿਰਦਾ ਭਗਤਾ। ਉਸ ਦਾ ਭੇਦ ਨਹੀਂ ਪਾਇਆ ਜਾ ਸਕਦਾ। ਮਹਾਰਾਜ ਕਹਿੰਦੇ, ਉਸ ਦੀ ਸ੍ਰਿਸ਼ਟੀ ਵਿੱਚ ਬੇਅੰਤ ਦਾਨੀ ਹਨ। ਇਹ ਵੀ ਦੱਸਤਾ ਸਤਿਗੁਰਾਂ ਨੇ। ਪਹਿਲਾਂ ਤਾਂ ਵੱਡਾ ਦਾਨੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਪਰ ਜੇ ਕੋਈ ਆਪਣੇ ਮਾਣ ਕਰੀ ਜਾਵੇ, ਹਰੀ ਚੰਦ ਰਾਜਾ ਮਾਣ ਜਸ ਲੈਂਦਾ ਸੀ ਲੋਕਾਂ ਦਾ ਵੀ ਮੈਂ ਵੱਡਾ ਦਾਨੀ ਹਾਂ, ਉਹਦੇ ਵਿੱਚ ਹੀ ਮਸਤ ਰਹਿੰਦਾ ਸੀ, ਪਰ ਉਹ ਇਹ ਨਹੀਂ ਸੀ ਜਾਣ ਸਕਿਆ ਵੀ ਇਸ ਤੋਂ ਵੱਡੇ ਵੱਡੇ ਦਾਨੀ ਹੋਰ ਵੀ ਦੁਨੀਆ ਵਿੱਚ ਹੈਗੇ ਨੇ, ਵੀ ਮੇਰੇ ਨਾਲੋਂ ਵੱਡੇ ਵੱਡੇ ਹੋਰ ਵੀ ਹੈਗੇ ਨੇ। ਅੱਗੇ ਮਹਾਰਾਜ ਸਮਝਾਉਂਦੇ ਨੇ, ਆਪ ਭੁਲਾਏ ਆਪੇ ਮਤ ਦੇਵੇ। ਪਰ ਜੀਵ ਦੇ ਕੀ ਵੱਸ ਹੈ? ਮਹਾਰਾਜ ਕਹਿੰਦੇ, ਪ੍ਰਮਾਤਮਾ ਆਪ ਹੀ ਭੁਲਾਉਂਦਾ ਹੈ ਅਤੇ ਆਪ ਹੀ ਅਕਲ ਦਿੰਦਾ ਹੈ। ਭਰਮ ਭੁਲੇਖਿਆਂ ਵਿੱਚ ਵੀ ਅਕਾਲ ਪੁਰਖ ਵਾਹਿਗੁਰੂ ਪਾਈ ਰੱਖਦਾ ਮਨੁੱਖ ਨੂੰ ਤੇ ਆਪ ਹੀ ਮੱਤ ਦੇ ਕੇ ਆਪਦੇ ਚਰਨਾਂ ਨਾਲ ਜੋੜ ਲੈਂਦਾ। ਅੱਗੇ ਮਹਾਰਾਜ ਕਹਿੰਦੇ ਨੇ, ਦੁਰਮਤ ਹਰਨਾਖਸ ਦੁਰਾਚਾਰੀ। ਭੈੜੀ ਮੱਤ ਦੇ ਕਾਰਨ ਹਰਨਾਖਸ ਦੁਰਾਚਾਰੀ ਹੋ ਗਿਆ, ਅੱਤਿਆਚਾਰ ਕਰਨ ਲੱਗ ਪਿਆ। ਪ੍ਰਭ ਨਰੈਣ ਗਰਬ ਪਰਹਾਰੀ। ਮਹਾਰਾਜ ਕਹਿੰਦੇ, ਪਰ ਨਰੈਣ ਪ੍ਰਭੂ ਆਪ ਹੀ ਹੰਕਾਰੀਆਂ ਦਾ ਹੰਕਾਰ ਦੂਰ ਕਰਨ ਵਾਲਾ ਹੈ। ਕੀਤਾ ਫਿਰ ਪ੍ਰਹਲਾਦ ਉਧਾਰੇ ਕਿਰਪਾ ਧਾਰੀ। ਉਸਨੇ ਮਿਹਰ ਕੀਤੀ ਤੇ ਪ੍ਰਹਲਾਦ ਦੀ ਰੱਖਿਆ ਕੀਤੀ, ਹਰਨਾਖਸ ਦਾ ਮਾਣ ਤੋੜਿਆ ਅਕਾਲ ਪੁਰਖ ਵਾਹਿਗੁਰੂ ਨੇ। ਵੱਡੇ ਵੱਡੇ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਵੱਡੇ ਵੱਡੇ ਹੰਕਾਰੀਆਂ ਨੂੰ, ਨਿੰਦਕਾਂ ਨੂੰ ਪਿੱਠ ਦੇ ਦਿੰਦਾ ਅਕਾਲ ਪੁਰਖ ਵਾਹਿਗੁਰੂ, ਤੇ ਜਿਹੜੇ ਨਾਮ ਜਪਣ ਵਾਲੇ ਨੇ ਉਹਨਾਂ ਵੱਲੀ ਮੁਖ ਕਰਦਾ ਗੁਰੂ ਅਕਾਲ ਪੁਰਖ ਵਾਹਿਗੁਰੂ, ਉੱਧਰ ਮੁਖ ਕਰਦਾ, ਹੰਕਾਰੀਆਂ ਵੱਲੀ ਪਿੱਠ ਕਰ ਲੈਂਦਾ। ਮਹਾਰਾਜ ਕਹਿੰਦੇ, ਭੂਲੇ ਰਾਵਣ ਮੁਗਧ ਅਚੇਤ, ਲੂਟੀ ਲੰਕਾ ਸੀਸ ਸਮੇਤ। ਮੂਰਖ ਰਾਵਣ ਬੇਸਮਝੀ ਵਿੱਚ ਕੁਰਾਹੇ ਪੈ ਗਿਆ, ਬੇਸਮਝੀ ਵਿੱਚ ਕੁਰਾਹੇ ਪੈ ਗਿਆ, ਜਾਣੀ ਸਹੀ ਰਸਤਾ ਪ੍ਰਮਾਤਮਾ ਵਾਲਾ ਨਹੀਂ ਚੁਣਿਆ ਤੇ ਬੇਸਮਝੀ ਵਿੱਚ ਕੁਰਾਹੇ ਪੈ ਗਿਆ, ਉਲਟ ਰਾਹ ਚੱਲ ਪਿਆ। ਲੂਟੀ ਲੰਕਾ ਸੀਸ ਸਮੇਤ। ਸਿੱਟਾ ਕੀ ਨਿਕਲਿਆ ਫਿਰ? ਸਿੱਟਾ ਇਹ ਨਿਕਲਿਆ ਕਿ ਉਸ ਦੀ ਲੰਕਾ ਲੁੱਟੀ ਗਈ ਤੇ ਉਸ ਦਾ ਸਿਰ ਵੀ ਕੱਟਿਆ ਗਿਆ।
ਗਰਭ ਗਿਆ ਬਿਨ ਸਤਿਗੁਰ ਹੇਤ। ਹੰਕਾਰ ਦੇ ਕਾਰਨ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਹੰਕਾਰ ਦੇ ਮੱਧ ਵਿੱਚ ਹੀ ਰਾਵਣ ਤਬਾਹ ਹੋਇਆ। ਆਪਦੇ ਹੰਕਾਰ 'ਚ ਹੀ ਰਾਵਣ ਤਬਾਹ ਹੋ ਗਿਆ। ਉਹੀ ਗੱਲ ਸ਼ਬਦ ਦੀ ਪੰਕਤੀ ਆ ਜਿਹੜੀ ਗੁਰਬਾਣੀ ਦੀ ਵੀ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਹੰਕਾਰੀਆਂ ਨੂੰ ਹੰਕਾਰ ਤੋੜਦਾ, ਉਹਨਾਂ ਲਈ ਪਿੱਠ ਕਰ ਲੈਂਦਾ, ਉਹਨਾਂ ਲਈ ਮੁੱਖ ਨਹੀਂ ਕਰਦਾ, ਉਹਨਾਂ ਦਾ ਹੰਕਾਰ ਤੋੜਦਾ ਫਿਰ ਕੋਈ ਵਿਧ ਬਣਾ ਕੇ। ਬਾਦਸ਼ਾਹ ਮਧ ਕੀਟ ਮਹਿਖਾਸਾ। ਮਹਾਰਾਜ ਸਮਝਾਉਣਾ ਕਰਦੇ ਨੇ, ਸਹਿਬਾਹੂ ਨੂੰ ਪਰਸ ਰਾਮ ਨੇ ਮਾਰਿਆ, ਮਧ ਤੇ ਕੈਟਪ ਨੂੰ ਵਿਸ਼ਨੂੰ ਨੇ ਮਾਰ ਦਿੱਤਾ। ਮਹਿਸਾਸੁਰ ਦੁਰਗਾ ਦੇ ਹੱਥੋਂ ਮਾਰਿਆ ਗਿਆ। ਇਹ ਜਾਣੀ ਲਿਖਤ ਦੱਸਦੀ ਹੈ ਇਹਨਾਂ ਦੀ। ਹਰਨਾਕਸ ਲੈ ਨਖੋ ਬਿਧਾਸਾ। ਹਰਨਾਕਸ ਨੂੰ ਨਰਸਿੰਘ ਨੇ ਨਹੁੰਆਂ ਨਾਲ ਮਾਰ ਦਿੱਤਾ। ਵੀ ਕਿਸੇ ਨੂੰ ਨਹੀਂ ਛੱਡਿਆ, ਉਹ ਅਕਾਲ ਪੁਰਖ ਵਾਹਿਗੁਰੂ ਨੇ ਉਹੋ ਜਿਹੀ ਵਿਧ ਬਣਾ ਤੀ। ਪ੍ਰਹਿਲਾਦ ਭਗਤ ਹੋਣਾਂ ਦੀ ਰੱਖਿਆ ਕੀਤੀ। ਉਹੀ ਪੰਕਤੀ ਯਾਦ ਕਰ ਲਓ ਫੇਰ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਿਹੜੇ ਨਾਮ ਜਪਦੇ ਸੀ, ਉਹਦੀ ਭਗਤੀ ਕਰਦੇ ਸੀ, ਉਹਨਾਂ ਦੀ ਰੱਖਿਆ ਕੀਤੀ ਤੇ ਹੰਕਾਰੀਆਂ ਨੂੰ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਵਿਧੀ ਬਣਾ ਕੇ ਉਹਨਾਂ ਦੇ ਵਿੱਚੋਂ ਹੀ ਮਾਰਿਆ। ਦੈਂਤ ਸੰਘਾਰੇ ਬਿਨ ਭਗਤ ਅਭਿਆਸਾਂ। ਇਹ ਸਾਰੇ ਦੈਂਤ ਪ੍ਰਭੂ ਦੀ ਭਗਤੀ ਦੇ ਅਭਿਆਸ ਤੋਂ ਵਾਂਝੇ ਰਹਿਣ ਕਰਕੇ ਆਪਣੀ ਮੂਰਖਤਾ ਦੀ ਸਜ਼ਾ ਭੁਗਤਦੇ ਮਾਰੇ ਗਏ। ਇਹ ਨਿਚੋੜ ਆ ਵੀ ਜਿੰਨੇ ਵੀ ਸੀਗੇ ਦੈਂਤ, ਇਹ ਸਾਰੇ ਦੈਂਤ ਪ੍ਰਭੂ ਦੀ ਭਗਤੀ ਤੋਂ, ਭਗਤੀ ਦੇ ਅਭਿਆਸ ਤੋਂ ਵਾਂਝੇ ਸੀ। ਪਰਮਾਤਮਾ ਦੀ ਭਗਤੀ ਨਹੀਂ ਕੀਤੀ, ਆਪਦਾ ਹੰਕਾਰ ਹੀ ਚੱਕੀ ਫਿਰਦੇ ਰਹੇ। ਮਹਾਰਾਜ ਨੇ ਸਮਝਾਉਣਾ ਕੀਤਾ ਇੱਥੇ, ਰਹਿਣ ਕਰਕੇ ਆਪਣੀ ਮੂਰਖਤਾ ਦੀ ਸਜ਼ਾ ਭੁਗਤਦੇ ਮਾਰੇ ਗਏ। ਅੱਗੇ ਮਹਾਰਾਜ ਦੱਸਦੇ ਨੇ, ਜਰਾਸੰਧ ਕਲ ਜਵਨ ਸੰਘਾਰੇ।
ਜਰਾਸੰਧ ਤੇ ਕਾਲ ਜਮਨ ਕ੍ਰਿਸ਼ਨ ਜੀ ਦੇ ਹੱਥੋਂ ਮਾਰੇ ਗਏ। ਰਕਤ ਬੀਜ ਕਾਲ ਨੇਮ ਬਿਦਾਰੇ। ਰਕਤ ਬੀਜ ਦੁਰਗਾ ਦੇ ਹੱਥ।